ਹਾਂਜੀ, ਰਾਮ ਰਾਮ ਜੀ। ਅੱਜ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ ਜੀ ਗਲੇ ਤੇ ਗੁੰਮ ਲੈਸ ਲਗਾਉਣ ਦਾ ਤਰੀਕਾ। ਉਹਦੇ ਲਈ ਕੀ ਹੈ ਜੀ, ਪਹਿਲਾਂ ਮੈंने ਆਲਰੇਡੀ ਹੈ ਨਾ ਗਲਾ ਚਿਪਕਾ ਕੇ ਰੱਖਿਆ ਹੋਇਆ ਵੇ ਕੱਪੜੇ ਤੇ। ਤੇ ਫਿਰ ਦੇਖੋ ਜੀ, ਆਪਾਂ ਗਲੇ ਦੇ ਬਿਲਕੁਲ ਨਾਲ ਨਾਲ ਆਪਾਂ ਚੌਕ ਦੀ ਉਸ ਦੇ ਨਾਲ ਆਪਾਂ ਚੌਕ ਨਾਲ ਆਪਾਂ ਨਿਸ਼ਾਨ ਲਗਾ ਲਾਂਗੇ, ਜਿਸ ਤਰ੍ਹਾਂ ਵੀ ਆਪਣੇ ਗਲੇ ਦੀ ਸ਼ੇਪ ਹੈ। ਮੇਰੇ ਕੋਲ ਚੌਰਸ ਸ਼ੇਪ ਹੈ ਤਾਂ ਮੈਂ ਚੌਰਸ ਉਸ ਤਰ੍ਹਾਂ ਲਗਾ ਰਹੀ ਹਾਂ। ਤੁਹਾਡੇ ਕੋਲ ਰਾਊਂਡ ਸ਼ੇਪ ਹੈ ਜਾਂ ਹੈ ਨਾ ਕੋਈ ਵੀ ਹੈ, ਤੁਸੀਂ ਉਸ ਤਰ੍ਹਾਂ ਲਗਾ ਸਕਦੇ ਹੋ। ਤੇ ਦੇਖੋ, ਮੈंने ਹੁਣ ਸ਼ੇਪ ਨਿਸ਼ਾਨ ਲਗਾ ਲਿਆ ਜੀ। ਫਿਰ ਆਪਾਂ ਰੱਖਾਂਗੇ ਲੈਸ। ਲੈਸ ਨੂੰ ਆਪਾਂ ਧਿਆਨ ਨਾਲ ਲਗਾਉਣਾ। ਇੱਥੇ ਤੁਸੀਂ ਪਾਈਪਿੰਗ ਵੀ ਲਗਾ ਸਕਦੇ ਹੋ ਤੇ ਲੈਸ ਵੀ ਲਗਾ ਸਕਦੇ ਹੋ, ਗੁੰਮ ਹੋ ਜੂਗੀ ਇਹ। ਇਹਨੂੰ ਰੱਖਣਾ ਜੀ ਪੁੱਠੇ ਲੋਟ। ਪੁੱਠੇ ਲੋਟ ਰੱਖੋਗੇ ਤਾਂ ਪਲਟ ਕੇ ਜਿਹੜੀ ਆਪਣੀ ਸਿੱਧੀ ਹੋ ਜੂਗੀ। ਜਿਹੜਾ ਆਪਾਂ ਨਿਸ਼ਾਨ ਲਗਾਇਆ ਹਨਾ, ਤੇ ਬਿਲਕੁਲ ਉਹਦੇ ਉੱਤੇ ਸੀਨ ਆਉਣੀ ਚਾਹੀਦੀ ਹੈ, ਨਾ ਕਿ ਬੁਕਰਮ ਦੇ ਉੱਤੇ ਨਹੀਂ ਆਉਣੀ ਚਾਹੀਦੀ ਹੈਗੀ ਤੇ ਕੱਪੜੇ ਦੇ ਨੀਚੇ ਵੀ ਨਹੀਂ ਹੋਣੀ ਚਾਹੀਦੀ ਜ਼ਿਆਦਾਤਰ। ਇਹ ਬਿਲਕੁਲ ਨਾਲ ਨਾਲ ਹੋ ਜੂਗੀ ਜਿਹੜੀ ਆਪਾਂ ਨਿਸ਼ਾਨ ਲਗਾਇਆ ਜੀ। ਉਸ ਤਰ੍ਹਾਂ ਆਪਾਂ ਖੁੰਝਿਆਂ 'ਚ ਤੁਸੀਂ ਧਿਆਨ ਨਾਲ ਲਗਾਈਓ ਲੈਸ ਨੂੰ। ਇਸ ਤਰ੍ਹਾਂ ਜੀ ਦੇਖੋ, ਮੈਂ ਉੱਤੇ ਉੱਤੇ ਸਾਰੀ ਸਿਲਾਈ ਲੈਸ ਹੈ ਜਿਹੜੀ ਅਟੈਚ ਕਰ ਰਹੀ ਹਾਂ, ਜਿੱਥੇ ਜਿੱਥੇ ਮੇਰੇ ਨਿਸ਼ਾਨ ਲੱਗਿਆ ਹੋਇਆ ਜਿਸ ਸ਼ੇਪ ਦੇ ਵਿੱਚ। ਦੇਖੋ ਜੀ, ਇਹ ਹੁਣ ਲੈਸ ਹੈ ਜਿਹੜੀ ਗਲੇ ਤੇ ਜੀ ਲੱਗ ਚੁੱਕੀ ਹੈ। ਇਹ ਆਪਾਂ ਗਲੇ ਦੇ ਆਪਾਂ ਦੂਸਰੇ ਪਾਸੇ ਲਗਾਉਣੀ ਹੈ, ਜਿੱਧਰ ਆਪਾਂ ਗਲਾ ਚਿਪਕਾਇਆ ਉੱਧਰ ਨਹੀਂ ਲਗਾਉਣੀ ਹੈਗੀ ਜੀ। ਫਿਰ ਦੇਖੋ, ਮੈਂ ਹੁਣ ਪਹਿਲਾਂ ਆਪਾਂ ਗਲੇ ਦੀ ਜਿਹੜੀ ਸਾਈਡ ਵਾਲੀ ਉਹ ਹੈ ਜੀ, ਆਪਾਂ ਇਹਨੂੰ ਵੀ ਆਪਾਂ ਫੋਲਡ ਕਰ ਲਾਂਗੇ। ਜੇ ਚੌੜੀ ਲੈਸ ਹੈ ਜੀ ਤੁਹਾਡੇ ਕੋਲ ਹੈ ਨਾ, ਤੁਸੀਂ ਚੌੜੀ ਲੈਸ ਕੱਢਣਾ ਚਾਹੁੰਦੇ ਹੋ ਗਲੇ ਤੇ ਗੁੰਮ, ਤਾਂ ਤੁਸੀਂ ਇਹ ਸਾਈਡ ਵਾਲਾ ਕੱਪੜਾ ਪਹਿਲਾਂ ਹੀ ਫੋਲਡ ਕਰ ਲਿਓ, ਜਾਂ ਫਿਰ ਗੂੰਦ ਵਗੈਰਾ ਦੇ ਮਦਦ ਦੇ ਨਾਲ ਜਿਹੜੀ ਆਪਣੀ ਫੈਬਰਿਕ ਗਲੂ ਆਉਂਦੀ ਹੈ ਉਹਦੇ ਨਾਲ ਤੁਸੀਂ ਚਿਪਕਾ ਸਕਦੇ ਹੋ। ਤੇ ਮੈंने ਹੁਣ ਬਾਅਦ 'ਚ ਫੋਲਡ ਕੀਤਾ ਜੀ। ਦੇਖੋ, ਹੁਣ ਆਪਾਂ ਅੱਗੇ ਕਰਾਂਗੇ ਜੀ ਗਲੇ ਦਾ ਸੈਂਟਰ। ਗਲੇ ਦਾ ਸੈਂਟਰ ਕਰਕੇ ਜੀ ਇਸੇ ਤਰ੍ਹਾਂ ਨਾਲੇ ਆਪਾਂ ਕਮੀਜ਼ ਦਾ ਜਿਹੜਾ ਫਰੰਟ ਪੱਲੇ ਨੇ ਉਹਦਾ ਆਪਾਂ ਸੈਂਟਰ ਕਰਕੇ ਤੇ ਆਪਸ ਦੇ ਵਿੱਚ ਇਹਨਾਂ ਨੂੰ ਮਿਲਾ ਕੇ ਤੇ ਰੱਖਾਂਗੇ। ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ ਇੱਕ ਮਿੰਟ, ਤੁਸੀਂ ਦੇਖੋ। ਤੁਸੀਂ ਚਾਹੇ ਫੋਲਡ ਕਰਕੇ ਵੀ ਇੱਥੇ ਉਹ ਲਗਾ ਸਕਦੇ ਹੋ, ਚਾਹੇ ਕਿਵੇਂ ਵੀ, ਜਿਵੇਂ ਤੁਸੀਂ ਸੈਂਟਰ ਕਰਦੇ ਹੋ ਨਾ, ਤੁਸੀਂ ਆਪਣੇ ਤਰੀਕੇ ਨਾਲ ਕਰ ਸਕਦੇ ਹੋ। ਮੈਂ ਤਾਂ ਇਸੇ ਤਰ੍ਹਾਂ ਹੀ ਕਰਦੀ ਹਾਂ ਜੀ। ਮੇਰੇ ਕੋਲ ਪ੍ਰੈਸ ਲੱਗੀ ਹੋਈ ਸੀ ਪਹਿਲਾਂ, ਬਟ ਮੈਂ ਤੁਹਾਨੂੰ ਦਿਖਾਉਣ ਦੇ ਲਈ ਮੈंने ਚੌਕ ਨਾਲ ਜਿਹੜੇ ਆਪਣੇ ਨਿਸ਼ਾਨ ਲਗਾਏ ਆ। ਤੇ ਹੁਣ ਅੱਗੇ ਜੀ ਦੇਖੋ, ਗਲੇ ਦਾ ਸੈਂਟਰ ਕਰਕੇ ਮੈंने ਜੇਕਰ ਹਨਾ ਉੱਪਰ ਰੱਖਾਂਗੇ। ਇਹ ਸਿੱਧੇ ਵਾਲੇ ਪਾਸਿਓਂ ਰੱਖਣਾ ਜਾਂ ਨਾ ਕਿ ਜਿਹੜਾ ਆਪਣਾ ਗਲਾ ਅੰਦਰ ਨੂੰ ਜਾਵੇ। ਤੁਸੀਂ ਇੱਥੇ ਸੈਂਟਰ ਦੇ ਵਿੱਚ ਸਿਲਾਈ ਵੀ ਲਗਾ ਸਕਦੇ ਹੋ ਵੱਡੇ ਟਾਂਕੇ ਨਾਲ, ਤੇ ਮੇਰੇ ਕੋਲ ਹੈਗੀ ਹੈ ਜੀ, ਮੈਂ ਪੱਗ ਪਿੰਨ ਦਾ ਯੂਜ਼ ਕਰਦੀ ਹਾਂ ਸੈਂਟਰ ਕਰਨ ਲਈ ਕੱਪੜਾ, ਤਾਂ ਕਿ ਇੱਧਰ ਉੱਧਰ ਹਿੱਲੇ ਨਾ। ਹੁਣ ਆਪਾਂ ਜਿਹੜੀ ਇਹ ਸਿਲਾਈ ਲਗਾਉਣੀ ਹੈ ਜੀ, ਇਹ ਬਿਲਕੁਲ ਧਿਆਨ ਨਾਲ ਲਗਾਉਣੀ ਹੈ। ਜਿਹੜੀ ਸਿਲਾਈ ਆਪਣੀ ਲੈਸ ਦੇ ਟਾਈਮ ਤੇ ਹੈ ਨਾ, ਲੈਸ ਦੇ ਨਾਲ ਨਾਲ ਆਪਾਂ ਲਗਾਈ ਹੈ ਜਿਹੜੀ ਲੈਸ ਵੇਲੇ, ਉਹ ਆਪਾਂ ਨੂੰ ਇੱਧਰ ਸ਼ੋਅ ਹੁੰਦੀ ਹੈ ਜੀ, ਉਸੇ ਸਿਲਾਈ ਦੇ ਉੱਤੇ ਸਿਲਾਈ ਆਉਣੀ ਚਾਹੀਦੀ ਆ। ਜੇ ਇੱਧਰ ਉੱਧਰ ਹੋਊਗੀ ਤਾਂ ਦੇਖੋ ਉਹਦੇ 'ਚ ਕੀ ਹੈ, ਲੈਸ ਤੁਹਾਡੀ ਉਹ ਹੋ ਜੂਗੀ, ਖਰਾਬ ਹੋ ਜੂਗੀ, ਬਾਹਰ ਨਿਕਲ ਜੂਗੀ ਜਾਂ ਹੈ ਨਾ ਕੁਛ ਵੀ ਹੋ ਸਕਦਾ। ਸੋ ਇਸ ਤਰ੍ਹਾਂ ਜੀ ਧਿਆਨ ਨਾਲ ਇਹਨੂੰ ਉਹ ਕਰਿਓ ਤੁਸੀਂ। ਤੇ ਇਹ ਸਿਲਾਈ ਹੁਣ ਦੇਖੋ ਮੇਰੀ ਕੰਪਲੀਟ ਹੋ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਵਿੱਚੋਂ ਜੀ ਜਿਹੜੇ ਕਟਿੰਗ ਕਰਾਂਗੇ ਕੱਪੜੇ ਦੇ ਵਿੱਚੋਂ ਵਿੱਚੋਂ ਐਕਸਟਰਾ ਕੱਪੜਾ ਗਾ, ਉਹਦੇ ਲਈ ਕੀ ਹੈ, ਤੁਸੀਂ ਅੱਧੇ ਕੁ ਇੰਚ ਦਾ ਮਾਰਜਨ ਰੱਖ ਸਕਦੇ ਹੋ।
ਜ਼ਿਆਦਾ ਨਹੀਂ ਰੱਖਣਾ, ਜ਼ਿਆਦਾ ਰੱਖੋਗੇ ਤਾਂ ਦੇਖੋ ਦਿੱਕਤ ਜਿਹੀ ਆ ਜਾਂਦੀ ਹੈ ਨਾ, ਮਤਲਬ ਕਿ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ। ਸੋ ਅੱਧੇ ਇੰਚ ਤੋਂ ਜ਼ਿਆਦਾ ਨਹੀਂ ਰੱਖਣਾ। ਇਹ ਕਟਿੰਗ ਕਰਕੇ ਜਿਹੜੇ ਆਪਣੇ ਖੁੰਝੇ ਹੈ ਜੀ, ਉੱਥੇ ਆਪਾਂ ਕੱਟ ਲਗਾ ਲਏ, ਪਰ ਸਿਲਾਈ ਨਹੀਂ ਕੱਟਣੀ ਚਾਹੀਦੀ, ਧਿਆਨ ਨਾਲ ਰੱਖਿਓ। ਹੁਣ ਆਪਾਂ ਲਗਾਵਾਂਗੇ ਕਿਨਾਰੀ ਤੇ ਸਿਲਾਈ। ਕਿਨਾਰੀ ਤੇ ਸਿਲਾਈ ਲਗਾਉਣ ਤੋਂ ਪਹਿਲਾਂ ਤੁਸੀਂ ਇਹਨਾਂ ਨੂੰ ਪ੍ਰੈਸ ਕਰਕੇ ਵੀ ਸੈੱਟ ਕਰ ਸਕਦੇ ਹੋ, ਤੇ ਮੈਂ ਤੁਹਾਨੂੰ ਦਿਖਾਉਂਦੀ ਜੀ, ਮੈਂ ਪ੍ਰੈਸ ਕਰਕੇ ਸੈੱਟ ਕਰੂੰਗੀ ਪਹਿਲਾਂ ਇਹਨੂੰ। ਦੇਖੋ, ਮੈंने ਪ੍ਰੈਸ ਕਰਕੇ ਸੈੱਟ ਕਰ ਲਿਆ ਜੀ। ਹੁਣ ਇਹਦੀ ਮੈਂ ਲਗਾ ਰਹੀ ਹਾਂ ਕਿਨਾਰੀ ਕਿਨਾਰੀ ਤੇ ਸਿਲਾਈ। ਜਿਹੜੀ ਲੈਸ ਹੈ ਜੀ, ਲੈਸ ਮੇਰੀ ਬਾਹਰ ਨੂੰ ਆ ਚੁੱਕੀ ਆ। ਦੇਖੋ, ਤੁਸੀਂ ਮੇਰੇ ਚੈਨਲ ਨੂੰ ਹਨਾ ਦੇਖਦੇ ਹੋ, ਵੀਡੀਓਜ਼ ਦੇਖਦੇ ਹੋ, ਵੀਡੀਓਜ਼ ਜੇ ਚੰਗੀ ਲੱਗਦੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਮੈਨੂੰ ਵੀ ਪਤਾ ਲੱਗੇ ਕਿ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੇ ਕਿੱਦਾਂ ਲੱਗ ਰਹੀ ਹੈ ਤੁਹਾਨੂੰ ਮੇਰੀ ਵੀਡੀਓਜ਼। ਸੋ ਦੇਖੋ ਜੀ, ਹੁਣ ਮੈंने ਕਿਨਾਰੀ ਤੇ ਸਿਲਾਈ ਲਗਾ ਲਈ ਹੈ ਜੀ। ਇਹਦੀ ਫਾਈਨਲ ਲੁੱਕ ਤੁਹਾਨੂੰ ਦਿਖਾਉਂਦੀ ਹੈ ਜੀ। ਇਹ ਹੈ ਜੀ ਆਪਣੇ ਕੋਲੇ ਫਾਈਨਲ ਲੁੱਕ। ਦੂਸਰੀ ਸਾਈਡ ਆਪਣੀ ਜਿਹੜੀ ਰਹਿ ਗਈ ਜੀ, ਉੱਥੇ ਆਪਣੇ ਕੋਲ ਤਰਪਾਈ ਹੋ ਜੂਗੀ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।